ਰਾਜਾ ਵੜਿੰਗ ਦੇ ਧਰਮਪਤਨੀ ਅੰਮ੍ਰਿਤਾ ਵੜਿੰਗ ਦਾ ਵਿਵਾਦਿਤ ਬਿਆਨ, ਕਾਂਗਰਸ ਦੇ ਪੰਜੇ ਦੀ ਬਾਬੇ ਨਾਨਕ ਦੇ ਹੱਥ ਨਾਲ ਕੀਤੀ ਤੁਲਨਾ, ਕਿਹਾ ਗੁਰੂਆਂ ਦੇ ਪੰਜੇ ਲਈ ਮੰਗਣ ਆਈ ਹਾਂ ਵੋਟ। ਲੁਧਿਆਣਾ 'ਚ ਕਾਂਗਰਸ ਨੇ ਖੇਡਿਆ ਵੱਡਾ ਵੱਡਾ ਦਾਅ। punjab congress ਪ੍ਰਧਾਨ ਰਾਜਾ ਵੜਿੰਗ ਨੂੰ ਰਵਨੀਤ ਬਿੱਟੂ ਖਿਲਾਫ ਚੋਣ ਮੈਦਾਨ 'ਚ ਉਤਾਰਿਆ। ਵੜਿੰਗ ਨੇ ਬਿੱਟੂ ਨੂੰ ਤਗੜੇ ਹੋਣ ਦੀ ਦਿੱਤੀ ਚੁਣੌਤੀ। ਕਾਂਗਰਸ ਨੇ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਬਣਾਇਆ ਉਮੀਦਵਾਰ, ਖਡੂਰ ਸਾਹਿਬ ਤੋਂ ਕੁਲਬੀਰ ਜੀਰਾ ਤੇ ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ ਨੂੰ ਦਿੱਤੀ ਟਿਕਟ, ਪਰ ਫਿਰੋਜ਼ਪੁਰ ਸੀਟ ਤੇ ਹਾਲੇ ਵੀ ਸਸਪੈਂਸ। ਰੋਪੜ 'ਚ ਮੁੱਖ ਮੰਤਰੀ ਭਗਵੰਤ ਮਾਨ ਦਾ ਰੋਡ ਸ਼ੋਅ, ਅਨੰਦਪੁਰ ਸਾਹਿਬ ਤੋਂ ਪਾਰਟੀ ਉਮੀਦਵਾਰ ਮਲਵਿੰਦਰ ਕੰਗ ਲਈ ਜੁਟਾਇਆ ਸਮਰਥਨ, ਕਿਹਾ ਅਸੀਂ ਚੰਮ ਦੀ ਨਹੀਂ ਕੰਮ ਦੀ ਕਰਦੇ ਹਾਂ ਰਾਜਨੀਤੀ। ਅੰਮ੍ਰਿਤਪਾਲ ਦੇ ਪਰਿਵਾਰ ਨੇ ਅਕਾਲੀ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਦੀ ਮੰਗ ਨੂੰ ਕੀਤਾ ਰੱਦ। ਵਲਟੋਹਾ ਨੇ ਖਡੂਰ ਸਾਹਿਬ 'ਚ ਅੰਮ੍ਰਿਤਪਾਲ ਦੇ ਪਰਿਵਾਰ ਤੋਂ ਮੰਗਿਆ ਸੀ ਸਹਿਯੋਗ। ਪਰਿਵਾਰ ਬੋਲਿਆ, ਅਕਾਲੀ ਦਲ ਨੂੰ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਖਿਲਾਫ ਨਹੀਂ ਉਤਾਰਨਾ ਚਾਹੀਦਾ ਸੀ ਉਮੀਦਵਾਰ। ਕਾਂਗਰਸ ਤੋਂ ਨਾਰਾਜ਼ ਦਲਵੀਰ ਗੋਲਡੀ ਨੇ ਨਵਾਂ ਰਾਹ ਬਣਾਉਣ ਦੀ ਕਹੀ ਗੱਲ, ਸੋਸ਼ਲ ਮੀਡੀਆ ਤੇ ਲਿਖਿਆ, ਸੋਚਦੇ ਹਾਂ ਇੱਕ ਨਵਾਂ ਰਾਹ ਬਣਾ ਲਈਏ। ਤਾਂ ਸੁਖਪਾਲ ਖਹਿਰਾ ਬੋਲੇ, ਜੇ ਗੋਲਡੀ ਛੱਡਦੇ ਨੇ ਪਾਰਟੀ ਤਾਂ ਇਹ ਹੋਏਗੀ ਉਹਨਾਂ ਦੀ ਸਭ ਤੋਂ ਵੱਡੀ ਗਲਤੀ।
कांग्रेस का जहां तक मैनिफेस्टो है, इस पर पूरी तरह मुस्लिम लीग की छाप है। अगर ईडी सीबीआई से चुनाव जीते जाते तो ईडी सीबीआई का काम तो इतने सालों तक कांग्रेस ने किया है। आज उत्तर प्रदेश की और देश का हाल ऐसा है कि बड़े बड़े नेता लोकसभा के मैदान से भाग रहे हैं, राज्यसभा का रास्ता खोज रहे हैं। एक भी केस ड्रॉप नहीं किया गया। जो अदालत कहेगी वही होगा। अब मुझे देश को तीसरी आर्थिक महाशक्ति बनाना।
ਸਤਿ ਸ਼੍ਰੀ ਅਕਾਲ, news eighteen punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ punjab congress ਦੇ ਪ੍ਰਧਾਨ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਦੇ ਇੱਕ ਬਿਆਨ ਤੋਂ। ਵਿਵਾਦਿਤ ਬਿਆਨ ਅਸੀਂ ਇਸ ਕਰਕੇ ਲਿਖਿਆ ਕਿ ਤਫਸੀਲ ਦੇ ਨਾਲ ਤੁਹਾਨੂੰ ਦੱਸਾਂਗੇ ਕਿ ਬਿਆਨ ਕੀ ਸੀ। ਵੈਸੇ ਤੇ ਨੇਤਾਵਾਂ ਦੇ ਬੜੇ ਸਾਰੇ ਬਿਆਨ ਆਉਂਦੇ ਨੇ, ਬੜੇ ਉਹਨਾਂ ਵੱਲੋਂ ਦਾਅਵੇ ਵੀ ਕੀਤੇ ਜਾਂਦੇ ਨੇ, ਪਰ ਕਈ ਵਾਰੀ ਫਲੋ ਫਲੋ ਦੇ ਵਿੱਚ ਜਾਂ ਉਤਸ਼ਾਹਿਤ ਹੋ ਕੇ ਲੀਡਰ ਐਸਾ ਬਿਆਨ ਦੇ ਦਿੰਦੇ ਨੇ ਕਿ ਉਹ ਬਿਆਨ ਬਾਅਦ ਦੇ ਵਿੱਚ ਇੱਕ ਵਿਵਾਦ ਦਾ ਕਾਰਨ ਬਣ ਜਾਂਦਾ ਹੈ। ਅੰਮ੍ਰਿਤਾ ਵੜਿੰਗ ਵੀ ਕਾਂਗਰਸ ਦੇ ਲਈ ਕੈਂਪੇਨ ਕਰ ਰਹੀ ਸੀ ਔਰ ਕੈਂਪੇਨ ਕਰਦੇ ਕਰਦੇ ਉਹਨਾਂ ਨੇ ਇੱਕ ਬਿਆਨ ਦਿੱਤਾ।
ਔਰ ਕਾਂਗਰਸ ਦੇ ਚੋਣ ਨਿਸ਼ਾਨ ਪੰਜੇ ਦੀ ਤੁਲਨਾ ਬਾਬੇ ਨਾਨਕ ਦੇ ਹੱਥ ਨਾਲ ਕੀਤੀ। ਅੰਮ੍ਰਿਤਾ ਵੜਿੰਗ ਨੇ ਇਸ ਪ੍ਰਚਾਰ ਦੌਰਾਨ ਕਿਹਾ ਕਿ ਤੁਹਾਡੀ ਵੋਟ ਗੁਰੂ ਨਾਨਕ ਦੇਵ ਜੀ ਦੇ ਪੰਜੇ ਨੂੰ ਜਾਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਸਾਰੇ ਗੁਰੂਆਂ ਦਾ, ਹਿੰਦੂ ਤੇ ਸਿੱਖ ਗੁਰੂਆਂ ਦਾ ਨਿਸ਼ਾਨ ਜਿਹੜਾ ਹੈ ਉਹ ਪੰਜਾ ਸੀ। ਕਾਂਗਰਸ ਨੇ ਇਸੇ ਕਰਕੇ ਪੰਜਾ ਨਿਸ਼ਾਨ ਨੂੰ ਚੁਣਿਆ ਹੈ ਔਰ ਉਹਨਾਂ ਕਿਹਾ ਕਿ ਮੈਂ ਗੁਰੂਆਂ ਦੇ ਪੰਜੇ ਦੇ ਲਈ ਵੋਟ ਮੰਗਣ ਆਈ ਹਾਂ। ਅੰਮ੍ਰਿਤਾ ਵੜਿੰਗ ਵੜਿੰਗ ਰਾਜਾ ਵੜਿੰਗ ਵੜਿੰਗ ਦੇ ਧਰਮ ਪਤਨੀ ਨੇ। ਬਠਿੰਡਾ ਹਲਕੇ ਤੋਂ ਪਿਛਲੀ ਵਾਰ ਰਾਜਾ ਵੜਿੰਗ ਨੇ ਚੋਣ ਲੜੀ ਸੀ, ਇਸ ਵਾਰੀ ਜੀਤ ਮਹਿੰਦਰ ਸਿੱਧੂ ਨੂੰ ਟਿਕਟ ਦਿੱਤੀ ਗਈ ਹੈ। ਤਾਂ ਰਾਜਾ ਵੜਿੰਗ ਦੇ ਧਰਮ ਪਤਨੀ ਅੰਮ੍ਰਿਤਾ ਵੜਿੰਗ ਕਿਉਂਕਿ ਲਗਾਤਾਰ ਇਸ ਇਲਾਕੇ ਦੇ ਵਿੱਚ ਵਿਚਰਦੇ ਰਹੇ ਨੇ, ਲਗਾਤਾਰ ਇਸ ਇਲਾਕੇ 'ਚ ਕੰਮ ਕਰਦੇ ਰਹੇ ਨੇ, ਹਾਲਾਂਕਿ ਟਿਕਟ ਦੀ ਵੀ ਉਹ ਤਵੱਕੋ ਰੱਖਦੇ ਸੀ ਪਰ ਟਿਕਟ ਜੀਤ ਮਹਿੰਦਰ ਸਿੱਧੂ ਹੋਰਾਂ ਨੂੰ ਦੇ ਦਿੱਤੀ ਗਈ, ਪਰ ਬਤੌਰ punjab congress ਦੇ ਪ੍ਰਧਾਨ ਉਹ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ। ਸੋ ਅੰਮ੍ਰਿਤਾ ਵੜਿੰਗ ਦਾ ਇਹ ਬਿਆਨ ਆਇਆ ਤਾਂ ਐਸਜੀਪੀਸੀ ਨੇ ਇਸ ਦੀ ਨਿਖੇਧੀ ਕੀਤੀ ਔਰ ਐਸਜੀਪੀਸੀ ਨੇ ਕਿਹਾ ਕਿ ਕਾਂਗਰਸ ਦਾ ਖੂਨੀ ਪੰਜਾ ਹੈ ਔਰ ਇਸ ਦੇ ਲਈ ਅੰਮ੍ਰਿਤਾ ਵੜਿੰਗ ਜੋ ਉਹਨਾਂ ਨੇ ਬਿਆਨ ਦਿੱਤਾ ਉਸ ਦੇ ਲਈ ਉਹ ਮਾਫੀ ਮੰਗਣ। ਇਹ ਵੀ ਕਿਹਾ ਐਸਜੀਪੀਸੀ ਨੇ ਕਿ ਅਸੀਂ ਚੋਣ ਕਮਿਸ਼ਨ ਕੋਲ ਅੰਮ੍ਰਿਤਾ ਵੜਿੰਗ ਖਿਲਾਫ ਸ਼ਿਕਾਇਤ ਕਰਾਂਗੇ ਔਰ ਚੋਣ ਕਮਿਸ਼ਨ ਤੋਂ ਮੰਗ ਕੀਤੀ ਹੈ ਕਿ ਉਹ ਇਹਨਾਂ ਦੇ ਖਿਲਾਫ ਕਾਰਵਾਈ ਕਰੇ।
ਤਾਂ ਇੱਕ ਇੱਕ ਵੋਟ ਕਾਂਗਰਸ ਪਾਰਟੀ ਨੂੰ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਪੰਜੇ ਨੂੰ ਜਾਣੀ ਚਾਹੀਦੀ ਹੈ। ਇਹ ਜਿੰਨੇ ਗੁਰੂ ਹੈ, ਜਿੰਨੇ ਗੁਰੂ ਹੈ ਭਾਈ, ਇਹ ਹਰੇਕ ਨੇ ਪੰਜਾ ਹੀ ਸੀ। ਹਰੇਕ ਗੁਰੂ ਦਾ, ਜੇ ਤੁਸੀਂ ਪਿਛਲੇ ਗੁਰੂਆਂ ਦਾ ਕਦੀ ਵੀ ਤੁਸੀਂ ਫੋਟੋਆਂ ਕੱਢ ਕੇ ਵੇਖੋ ਤੇ ਹਰੇਕ ਗੁਰੂ ਦਾ ਨਾ, ਬੜੇ ਗੁਰੂਆਂ ਦਾ, ਮਹਾਵੀਰ ਜੀ ਦਾ, ਸਾਡੇ ਗੁਰੂ ਨਾਨਕ ਸਾਹਿਬ ਦਾ, ਬੜਿਆਂ ਗੁਰੂਆਂ ਦਾ ਨਿਸ਼ਾਨ ਪੰਜਾ ਅਕਸਰ ਹੋਇਆ ਕਰਦਾ ਸੀ। ਇਹ ਕਾਂਗਰਸ ਪਾਰਟੀ ਨੇ ਜੇ ਪੰਜਾ ਚੁਣਿਆ ਤਾਂ ਇਹਨਾਂ ਗੁਰੂਆਂ ਕਰਕੇ ਚੁਣਿਆ। ਮੈਂ ਅੱਜ ਉਹਨਾਂ ਗੁਰੂਆਂ ਦੇ ਪੰਜੇ ਲਈ ਵੋਟ ਮੰਗਣ ਆਈ ਹਾਂ। ਤਾਂ ਇੱਕ ਇੱਕ ਵੋਟ ਕਾਂਗਰਸ ਪਾਰਟੀ ਨੂੰ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਪੰਜੇ ਨੂੰ ਜਾਣੀ ਚਾਹੀਦੀ ਹੈ। ਇਹ ਜਿੰਨੇ ਗੁਰੂ ਹੈ, ਜਿੰਨੇ ਗੁਰੂ ਹੈ ਭਾਈ, ਇਹ ਹਰੇਕ ਨੇ ਪੰਜਾ ਹੀ ਸੀ। ਹਰੇਕ ਗੁਰੂ ਦਾ, ਜੇ ਤੁਸੀਂ ਪਿਛਲੇ ਗੁਰੂਆਂ ਦਾ ਕਦੀ ਵੀ ਤੁਸੀਂ ਫੋਟੋਆਂ ਕੱਢ ਕੇ ਵੇਖੋ ਤੇ ਹਰੇਕ ਗੁਰੂ ਦਾ ਨਾ, ਬੜੇ ਗੁਰੂਆਂ ਦਾ, ਮਹਾਵੀਰ ਜੀ ਦਾ, ਸਾਡੇ ਗੁਰੂ ਨਾਨਕ ਸਾਹਿਬ ਦਾ, ਬੜਿਆਂ ਗੁਰੂਆਂ ਦਾ ਨਿਸ਼ਾਨ ਪੰਜਾ ਅਕਸਰ ਹੋਇਆ ਕਰਦਾ ਸੀ। ਇਹ ਕਾਂਗਰਸ ਪਾਰਟੀ ਨੇ ਜੇ ਪੰਜਾ ਚੁਣਿਆ ਤਾਂ ਇਹਨਾਂ ਗੁਰੂਆਂ ਕਰਕੇ ਚੁਣਿਆ। ਮੈਂ ਅੱਜ ਉਹਨਾਂ ਗੁਰੂਆਂ ਦੇ ਪੰਜੇ ਲਈ ਵੋਟ ਮੰਗਣ।
ਤਾਂ ਅੰਮ੍ਰਿਤਾ ਵੜਿੰਗ ਵੱਲੋਂ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਪੰਜੇ ਦੀ ਤੁਲਨਾ ਗੁਰੂ ਨਾਨਕ ਦੇਵ ਜੀ ਦੇ ਹੱਥ ਨਾਲ ਕੀਤੀ ਗਈ ਜਾਂ ਹੋਰ ਗੁਰੂਆਂ ਦੇ ਹੱਥ ਨਾਲ ਕੀਤੀ ਗਈ, ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਗੁਰੂਆਂ ਦੇ ਪੰਜੇ ਨੂੰ ਵੋਟ ਪਾਉਣੀ ਹੈ ਔਰ ਉਸ ਤੇ ਐਸਜੀਪੀਸੀ ਨੇ ਤਿੱਖਾ ਪ੍ਰਤੀਕਰਮ ਜਿਹੜਾ ਹੈ ਉਹ ਜ਼ਾਹਿਰ ਕੀਤਾ ਹੈ। ਐਸਜੀਪੀਸੀ ਦੇ ਨੁਮਾਇੰਦੇ ਕੀ ਕਹਿ ਰਹੇ ਨੇ, ਇੱਕ ਵਾਰੀ ਉਹ ਵੀ ਸੁਣ ਲੈਂਦੇ ਹਾਂ।
ਜੀ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਇਸ ਗੱਲ ਨੂੰ ਅਣਜਾਣਪੁਣੇ ਵਿੱਚ ਕਰ ਰਹੇ ਹੋ, ਮੈਨੂੰ ਇਸ ਗੱਲ ਤੇ ਵਿਸ਼ਵਾਸ ਨਹੀਂ ਆਉਂਦਾ। ਤੁਸੀਂ ਸਾਰੀ ਗੱਲ ਸਮਝਦੇ ਹੋਏ ਵੀ ਜਿਹੜੀ ਇਹ ਗੱਲ ਕੀਤੀ ਹੈ, ਇਹ ਬਹੁਤ ਵੱਡੀ ਗੱਲ ਕੀਤੀ ਹੈ ਤੇ ਇੱਕ ਧਾਰਮਿਕ ਅਵਗਿਆ ਕੀਤੀ ਹੈ। ਸੋ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਤੁਹਾਡੇ ਧਾਰਮਿਕ ਜਿਹੜਾ ਜਿਹੜੇ ਆਸ਼ੀਰਵਾਦ ਦੇ ਪੰਜੇ ਦੇ ਨਾਲ ਤੁਸੀਂ ਆਪਣੇ ਪੰਜੇ ਨੂੰ ਰਲਾ ਰਹੇ ਹੋ, ਤੁਹਾਡੇ ਪੰਜੇ ਦਾ ਨਾਂ ਜਿਹੜਾ ਇਹ ਖੂਨੀ ਪੰਜਾ, ਬਹੁਤ ਵੱਡਾ ਤੁਸੀਂ ਗੁਨਾਹ ਕਰ ਰਹੇ ਹੋ। ਧਰਮ ਦਾ ਜਿਹੜਾ ਜਿਹੜੀ ਗੁਰੂ ਦੀ ਪ੍ਰਤੀ ਆਸਥਾ ਵਾ, ਉਸ ਨਾਲ ਤੁਸੀਂ ਖਿਲਵਾੜ ਕਰ ਰਹੇ ਹੋ। ਸਿੱਖਾਂ ਦੇ ਮਨ ਤੇ ਬਹੁਤ ਭਾਰੀ ਇਸ ਗੱਲ ਦੀ ਠੇਸ ਹੈ। ਸੋ ਮੈਂ Raja Warring ਜਿਹੜੇ ਕਿ ਆਪਣੇ ਆਪ ਨੂੰ ਪੱਗ ਸਿਰ ਫਸਾ ਕੇ ਇਸ ਪੰਜਾਬ ਦੇ ਪ੍ਰਧਾਨ ਹੋਣ ਦੇ ਨਾਤੇ ਇੱਕ ਸਿੱਖੀ ਦਾ ਜਿਵੇਂ ਜਿਵੇਂ ਢੋਂਗ ਰਚ ਰਹੇ ਨੇ, ਮੇਰੀ ਗੱਲ ਦਾ ਗੁੱਸਾ ਨਹੀਂ ਕਰਨਗੇ, ਉਹ ਆਪਣੀ ਧਰਮ ਪਤਨੀ ਨੂੰ ਇਸ ਕੀਤੇ ਗੁਨਾਹ ਦੇ ਬਾਰੇ 'ਚ ਜਾਣੂ ਵੀ ਕਰਵਾਉਣਗੇ ਤੇ ਉਹ ਤੁਰੰਤ ਸਿੱਖ ਕੌਮ ਤੋਂ ਇਸ ਗੱਲ ਲਈ ਮਾਫੀ ਮੰਗਣ। ਤੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਇਸ ਗੱਲ ਲਈ ਅਪੀਲ ਵੀ ਕਰਦੇ ਹਾਂ ਕਿ ਉਹ ਇਸ ਸੰਬੰਧੀ ਇੱਕ ਸਖਤ ਜਿਹਾ ਫੈਸਲਾ ਲਵੇ ਤਾਂ ਕਿ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਜਿਹੜਾ ਕੀਤਾ ਜਾ ਰਿਹਾ ਖਿਲਵਾੜ ਹੈ, ਇਸ ਖਿਲਵਾੜ ਦਾ ਜਿਹੜਾ ਜਵਾਬ ਉਹ ਮੰਗਿਆ ਜਾਵੇ। ਸੋ ਕਾਂਗਰਸ ਪਾਰਟੀ ਜਿਹੜੀ ਹੈ ਸਾਰੀ ਇਸ ਗੱਲ ਲਈ ਆਪਣੇ ਆਪ ਨੂੰ ਇਖਲਾਕੀ ਤੌਰ ਤੇ ਆਪਣੇ ਆਪ ਨੂੰ ਕੀਤੀ ਹੋਈ ਗਲਤੀ ਦੀ ਮਾਫੀ ਮੰਗੇ। Amrita Warring ਜੀ, ਆਪਣੀ ਕੀਤੀ ਹੋਈ ਗੱਲ ਨੂੰ ਇਹ ਤੁਰੰਤ ਵਾਪਸ ਲਓ, ਕਿਉਂਕਿ ਇਹ ਬਹੁਤ ਵੱਡਾ ਤੁਸੀਂ ਗੁਨਾਹ ਕਰ ਰਹੇ ਹੋ।
ਤੇ ਗੱਲ ਲੋਕ ਸਭਾ ਚੋਣਾਂ ਲਈ ਉਮੀਦਵਾਰਾਂ ਦੇ ਐਲਾਨ ਦੀ। ਕਾਂਗਰਸ ਪਾਰਟੀ ਨੇ ਅੱਜ ਚਾਰ ਹੋਰ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਚੌਵੀ ਦਾ ਅਖਾੜਾ ਇਸ ਦੇ ਨਾਲ ਹੋਰ ਭਖ ਗਿਆ, ਕਿਉਂਕਿ ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ ਦੇ ਖਿਲਾਫ ਖੁਦ punjab congress ਪ੍ਰਧਾਨ Raja Warring ਨੇ ਕਮਾਨ ਸੰਭਾਲ ਲਈ ਹੈ, ਤਾਂ ਉਧਰ ਗੁਰਦਾਸਪੁਰ ਤੋਂ ਸਾਬਕਾ ਡਿਪਟੀ ਸੀਐਮ ਸੁਖਜਿੰਦਰ ਰੰਧਾਵਾ ਚੋਣ ਮੈਦਾਨ ਦੇ ਵਿੱਚ ਆ ਡਟੇ ਨੇ। ਖਡੂਰ ਸਾਹਿਬ ਤੇ ਅਨੰਦਪੁਰ ਸਾਹਿਬ ਸੀਟ ਤੇ ਵੀ ਪਾਰਟੀ ਨੇ ਪੱਤੇ ਖੋਲ ਦਿੱਤੇ।
ਚੌਵੀ ਦੇ ਭਖੇ ਅਖਾੜੇ ਦੇ ਵਿਚਾਲੇ ਕਾਂਗਰਸ ਨੇ ਵੱਡਾ ਦਾਅ ਖੇਡਿਆ। ਵੱਡੇ ਚਿਹਰੇ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਲੁਧਿਆਣਾ ਤੋਂ ਰਵਨੀਤ ਬਿੱਟੂ ਦੇ ਖਿਲਾਫ punjab congress ਪ੍ਰਧਾਨ Raja Warring ਨੇ ਖੁਦ ਮੋਰਚਾ ਸੰਭਾਲ ਲਿਆ। ਗੁਰਦਾਸਪੁਰ ਤੋਂ ਸਾਬਕਾ ਡਿਪਟੀ ਸੀਐਮ ਸੁਖਜਿੰਦਰ ਸਿੰਘ ਰੰਧਾਵਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਖਡੂਰ ਸਾਹਿਬ ਤੋਂ ਕੁਲਬੀਰ ਸਿੰਘ ਜ਼ੀਰਾ ਨੂੰ ਉਮੀਦਵਾਰ ਐਲਾਨਿਆ, ਜਦਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। Raja Warring ਦੇ ਐਲਾਨ ਦੇ ਨਾਲ ਹੀ ਲੁਧਿਆਣਾ ਦਾ ਮੁਕਾਬਲਾ ਦਿਲਚਸਪ ਹੋ ਗਿਆ ਤੇ ਸਿੱਧੀ ਟੱਕਰ ਰਵਨੀਤ ਬਿੱਟੂ ਦੇ ਨਾਲ ਹੋਵੇਗੀ, ਜਿਨ੍ਹਾਂ ਕਾਂਗਰਸ ਨੂੰ ਅਲਵਿਦਾ ਕਹਿੰਦੇ ਹੋਏ ਬੀਜੇਪੀ ਨੂੰ ਚੁਣਿਆ ਤੇ ਲੁਧਿਆਣਾ ਤੋਂ ਬੀਜੇਪੀ ਦੇ ਉਮੀਦਵਾਰ ਨੇ। ਤੇ ਉਮੀਦਵਾਰੀ ਦਾ ਐਲਾਨ ਹੁੰਦਿਆਂ ਹੀ Raja Warring ਨੇ ਰਵਨੀਤ ਬਿੱਟੂ ਤੇ ਤਿੱਖਾ ਨਿਸ਼ਾਨਾ ਸਾਧਿਆ ਤੇ ਵੜਿੰਗ ਦੇ ਮੈਦਾਨ ਦੇ ਵਿੱਚ ਨਿੱਤਰਨ ਤੇ ਬਿੱਟੂ ਦਾ ਬਿਆਨ ਵੀ ਆਇਆ।
ਇਹ ਤਾਂ ਸਮਾਂ ਦੱਸੂਗਾ ਕਿ ਛੁੱਟੀਆਂ ਮਨਾਉਣ ਆਉਣਾ ਹੈ ਕਿ ਗਰਮੀ ਪੈਦਾ ਕਰਨ ਵਾਸਤੇ ਆਉਣਾ ਹੈ। ਸੋ ਇਹ ਆਉਣ ਵਾਲਾ ਸਮਾਂ ਦੱਸੂਗਾ। All the best to Ravneet Bittu, ਤਕੜਾ ਹੋ। ਇਹ ਇਹ ਲੜਾਈ ਵਫਾਦਾਰੀ ਤੇ ਗਦਾਰੀ ਦੀ ਲੜਾਈ ਹੈ, ਬਸ ਫੈਸਲਾ ਲੋਕਾਂ ਨੇ ਕਰਨਾ ਹੈ।
ਪਹਿਲਾਂ ਹੀ ਪਤਾ ਸੀ ਵੀ ਉਹ ਜੋ ਵੀ ਉਹਨਾਂ ਦਾ ਕਦੇ ਵੀ ਲੋਕਲ ਕੈਂਡੀਡੇਟ ਤੇ ਉਹਨਾਂ ਦਾ ਵਿਸ਼ਵਾਸ ਹੀ ਨਹੀਂ ਸੀ। ਤਾਂ ਹੀ ਤਾਂ ਮੈਂ ਬੀਜੇਪੀ ਦੇ ਹੋਰ ਵੀ ਬਹੁਤ ਵੱਡੇ ਕਾਰਨ ਨੇ, ਪਰ ਉਹ ਕਿਤੇ ਨਾ ਕਿਤੇ ਲੁਧਿਆਣੇ ਦੀ ਕਾਂਗਰਸ ਪਾਰਟੀ ਨੂੰ ਕਾਂਗਰਸ ਬਿਲਕੁਲ ਇਗਨੋਰ ਕਰ ਰਹੀ ਸੀ।
ਤਾਂ ਗੁਰਦਾਸਪੁਰ ਤੋਂ ਵੀ ਕਾਂਗਰਸ ਨੇ ਵੱਡਾ ਦਾਅ ਖੇਡਿਆ। ਸਾਬਕਾ ਡਿਪਟੀ ਸੀਐਮ ਤੇ ਡੇਰਾ ਬਾਬਾ ਨਾਨਕ ਤੋਂ ਮੌਜੂਦਾ ਵਿਧਾਇਕ ਸੁਖਜਿੰਦਰ ਰੰਧਾਵਾ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਸਿੱਧਾ ਮੁਕਾਬਲਾ ਬੀਜੇਪੀ ਉਮੀਦਵਾਰ ਦਿਨੇਸ਼ ਬੱਬੂ, ਆਪ ਉਮੀਦਵਾਰ ਸ਼ੈਰੀ ਕਲਸੀ ਤੇ ਅਕਾਲੀ ਦਲ ਦੇ ਉਮੀਦਵਾਰ ਦਲਜੀਤ ਸਿੰਘ ਚੀਮਾ ਦੇ ਨਾਲ ਹੋਵੇਗਾ।
ਦੇਖੋ, ਪਹਿਲੀ ਗੱਲ ਤੇ ਮੈਂ ਛੱਬੀ ਤਰੀਕ ਨੂੰ ਰਾਜਸਥਾਨ ਦੇ ਇਲੈਕਸ਼ਨ ਲੜ ਕੇ ਆਇਆ ਤੇ ਸਤਾਈ ਤਰੀਕ ਨੂੰ ਮੈਨੂੰ ਕਾਲ ਆ ਗਈ ਕਿ ਤੂੰ ਇਲੈਕਸ਼ਨ ਲੜੇਂਗਾ। ਅਜੇ ਕੋਈ ਰੋਡ ਮੈਪ ਨਹੀਂ ਬਣਿਆ। ਔਰ ਇੱਕ ਚੀਜ਼ ਤੁਹਾਨੂੰ ਦੱਸ ਦਿੰਦਾ ਕਿ ਫੌਜਾਂ ਲੜਨ ਨੂੰ ਹਮੇਸ਼ਾ ਤਿਆਰ ਰਹਿੰਦੀਆਂ। ਜਿਹੜੀ ਫੌਜ ਰੋਡ ਮੈਪ ਪਹਿਲਾਂ ਬਣਾਉਂਦੀ ਆ, ਉਹ ਕਦੀ ਕਾਮਯਾਬ ਨਹੀਂ ਹੁੰਦੀ, ਤੇ ਜਿਹੜੀ ਤੁਰੇ ਤੁਰੇ ਜਾਂਦੇ, ਲਾਈਨਾਂ ਮਾਰੀ ਜਾਂਦੀ ਕਿ ਆਪਾਂ ਇਸ ਤੋਂ ਰਾਹ ਬਣਾਉਣਾ, ਇੱਥੋਂ ਕਰਨਾ, ਇੱਥੋਂ ਅਟੈਕ ਕਰਨਾ, ਉਹ ਫੌਜ ਕਦੀ ਵੀ ਹਾਰਦੀ।
ਕਾਂਗਰਸ ਦੇ ਚਾਰ ਹੋਰ ਉਮੀਦਵਾਰਾਂ ਦੇ ਐਲਾਨ ਦੇ ਨਾਲ ਚੌਵੀ ਦਾ ਅਖਾੜਾ ਹੋਰ ਵੀ ਦਿਲਚਸਪ ਹੋ ਗਿਆ। ਜ਼ਿਕਰਯੋਗ ਹੈ ਕਿ ਕਾਂਗਰਸ ਨੇ ਹੁਣ ਤੱਕ ਬਾਰਾਂ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਹਾਲਾਂਕਿ ਫਿਰੋਜ਼ਪੁਰ ਤੇ ਅਜੇ ਵੀ ਸਸਪੈਂਸ ਬਰਕਰਾਰ ਹੈ। Bureau report, news eighteen Punjab.
ਤੇ ਉਧਰ ਪੰਜਾਬ ਦੇ ਮੁੱਖ ਮੰਤਰੀ ਵੀ ਪੰਜਾਬ ਦੇ ਵਿੱਚ ਲਗਾਤਾਰ ਧੂਆਂਧਾਰ ਚੋਣ ਪ੍ਰਚਾਰ ਕਰ ਰਹੇ ਨੇ। ਇਸੇ ਕੜੀ 'ਚ ਅੱਜ ਉਹ ਰੋਪੜ 'ਚ ਮੌਜੂਦ ਸਨ। ਰੋਪੜ ਦੇ ਵਿੱਚ ਇੱਕ ਰੋਡ ਸ਼ੋਅ ਕੱਢਿਆ ਗਿਆ ਹੈ ਔਰ ਪਾਰਟੀ ਉਮੀਦਵਾਰ ਮਲਵਿੰਦਰ ਕੰਗ ਦੇ ਲਈ ਉਹਨਾਂ ਨੇ ਲੋਕਾਂ ਦਾ ਸਮਰਥਨ ਜੁਟਾਇਆ। ਦੂਜੀਆਂ ਪਾਰਟੀਆਂ ਉਹਨਾਂ ਕਿਹਾ ਕਿ ਧਰਮ ਜਾਤੀ ਦੇ ਨਾਂ ਤੇ ਵੰਡਦੀਆਂ ਨੇ, ਧਰਮ ਜਾਤੀ ਦੇ ਨਾਂ ਤੇ ਵੋਟ ਮੰਗਦੀਆਂ ਨੇ। ਉਹਨਾਂ ਕਿਹਾ ਕਿ ਅਸੀਂ ਚੰਮ ਦੀ ਨਹੀਂ, ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ ਔਰ ਅਸੀਂ ਜੋ ਕਿਹਾ ਹੈ ਉਹ ਕਰਕੇ ਦਿਖਾ ਰਹੇ ਹਾਂ। ਬਿਜਲੀ ਦੇ ਬਿੱਲਾਂ ਦਾ ਜ਼ਿਕਰ ਕੀਤਾ, ਹੋਰ ਸਕੀਮਾਂ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਨੇ ਉਸ ਦਾ ਜ਼ਿਕਰ ਕੀਤਾ ਗਿਆ ਔਰ ਰੋਡ ਸ਼ੋਅ ਰੋਪੜ ਦੇ ਵਿੱਚ ਕੱਢ ਕੇ ਮਲਵਿੰਦਰ ਕੰਗ ਦੇ ਲਈ ਮੁੱਖ ਮੰਤਰੀ ਵੱਲੋਂ ਸਮਰਥਨ ਜੁਟਾਇਆ ਗਿਆ।
ਔਰ ਪਵਿੱਤਰ ਧਰਤੀ ਹੈ ਇਹ ਰੋਪੜ ਦੀ, ਸ਼੍ਰੀ ਅਨੰਦਪੁਰ ਸਾਹਿਬ ਦੀ, ਜਿੱਥੇ ਗੁਰੂ ਸਾਹਿਬ ਨੇ ਜ਼ੁਲਮਾਂ ਦੇ ਵਿਰੁੱਧ ਲੜਾਈਆਂ ਲੜੀਆਂ, ਜਿੱਥੇ ਗੁਰੂ ਸਾਹਿਬ ਨੇ ਜ਼ੁਲਮ ਦੇ ਵਿਰੁੱਧ ਲੜਾਈ ਲੜਨ ਲਈ ਖਾਲਸਾ ਸਾਜਿਆ, ਸਵਾ ਲੱਖ ਨਾਲ ਇੱਕ ਲੜਾਇਆ। ਇਹ ਉਹ ਧਰਤੀ ਹੈ, ਇਹ ਉਹ ਧਰਤੀ ਹੈ ਜਿੱਥੇ ਗੁਰੂ ਸਾਹਿਬ ਨੇ ਸਰਬੰਸ ਵਾਰਿਆ। ਜ਼ੁਲਮ ਅੱਜ ਵੀ ਹੋ ਰਹੇ ਨੇ, ਲੜਾਈਆਂ ਸਾਨੂੰ ਅੱਜ ਵੀ ਲੜਨੀਆਂ ਪੈਣਗੀਆਂ, ਕਿਉਂਕਿ ਗੁਰੂ ਸਾਹਿਬ ਨੇ ਕੁਰਬਾਨੀਆਂ ਦਿੱਤੀਆਂ। ਜਦੋਂ ਆਪਣੇ ਪਿਤਾ ਜੀ ਨੂੰ ਦਿੱਲੀ ਭੇਜਿਆ ਕਿ ਤੁਹਾਡੇ ਤੋਂ ਵੱਡੀ ਸ਼ਖਸੀਅਤ ਹੋਰ ਕੌਣ ਹੋ ਸਕਦੀ ਹੈ, ਤਾਂ ਧਰਮ ਖਤਰੇ ਸੀ। ਜਦੋਂ ਕਸ਼ਮੀਰੀ ਪੰਡਿਤ ਆਏ ਸੀ, ਹਿੰਦ ਦੀ ਚਾਦਰ ਬਣ ਕੇ ਉਹਨਾਂ ਨੇ ਸੀਸ ਦੇ ਕੇ ਉਹਨਾਂ ਉਹਨਾਂ ਦੇ ਧਰਮ ਦੀ ਰੱਖਿਆ ਕੀਤੀ। ਅਸੀਂ ਉਹ ਲੋਕ ਹਾਂ ਜਿਹੜੇ ਸਰਬੱਤ ਦਾ ਭਲਾ ਮੰਗਦੇ ਆ। ਇਹ ਸਾਨੂੰ ਅੱਜ ਦੇ ਤਾਨਾਸ਼ਾਹ ਇਹ ਵੰਡਣ ਨੂੰ ਫਿਰਦੇ ਆ, ਇਹ ਸਾਨੂੰ ਜਾਤਾਂ ਪਾਤਾਂ 'ਚ ਵੰਡਣ ਨੂੰ ਫਿਰਦੇ ਆ, ਇਹ ਸਾਨੂੰ ਅਲੱਗ-ਅਲੱਗ ਕਰਨ ਨੂੰ ਫਿਰਦੇ ਆ। ਇਹਨਾਂ ਨੂੰ ਇਹ ਪਤਾ ਨਹੀਂ ਕਿ ਅਸੀਂ ਆਪਣੀਆਂ ਈਦਾਂ, ਸੰਗਰਾਂਦਾਂ, ਰਾਮਨੌਮੀਆਂ, ਗੁਰਪੁਰਬ, ਹਨੂਮਾਨ ਜਯੰਤੀਆਂ ਅਸੀਂ ਇਕੱਠੇ ਮਨਾਉਂਦੇ ਆ। ਸਾਡੇ 'ਚ ਪਾੜ ਪਾਉਣ ਦੀ ਕੋਸ਼ਿਸ਼ ਨਾ ਕਰਿਓ। ਇਹ ਨਫ਼ਰਤ ਦੀ ਰਾਜਨੀਤੀ ਕਰਦੇ ਆ, ਇਹ ਭਾਈ ਨੂੰ ਭਾਈ ਨਾਲ ਲੜਾਉਂਦੇ ਆ, ਇਹ ਧਰਮ ਵਾਲੇ ਦੂਜੇ ਧਰਮ ਨਾਲ ਲੜਾਉਂਦੇ ਆ। ਅਸੀਂ ਕੰਮ ਦੀ ਰਾਜਨੀਤੀ ਕਰਦੇ ਆ, ਚੰਮ ਦੀ ਰਾਜਨੀਤੀ ਨਹੀਂ ਕਰਦੇ, ਕੰਮ ਦੀ ਰਾਜਨੀਤੀ ਕਰਦੇ ਆ।
ਤੇ ਹੁਣ ਗੱਲ ਕਰਦੇ ਹਾਂ ਖਡੂਰ ਸਾਹਿਬ ਤੋਂ ਅਕਾਲੀ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਦੀ ਉਸ ਅਪੀਲ ਦੀ, ਜਿਸ ਅਪੀਲ ਨੂੰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਰੱਦ ਕਰ ਦਿੱਤਾ ਗਿਆ। ਪਰਿਵਾਰ ਨੇ ਵਲਟੋਹਾ ਦੀ ਅਪੀਲ ਨੂੰ ਖਾਰਜ ਕਰਦੇ ਹੋਏ ਸਪਸ਼ਟ ਕਰ ਦਿੱਤਾ ਹੈ ਕਿ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਮੈਦਾਨ 'ਚ ਨਿੱਤਰਨ ਜਾ ਰਹੇ ਨੇ।
ਖਡੂਰ ਸਾਹਿਬ ਤੋਂ ਅਕਾਲੀ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਨੇ ਅੰਮ੍ਰਿਤਪਾਲ ਦੇ ਪਰਿਵਾਰ ਤੋਂ ਸਮਰਥਨ ਮੰਗਿਆ, ਪਰ ਇਹ ਅਪੀਲ ਸਵੀਕਾਰ ਨਾ ਹੋਈ। ਅੰਮ੍ਰਿਤਪਾਲ ਦੇ ਪਰਿਵਾਰ ਨੇ ਵਲਟੋਹਾ ਦੀ ਅਪੀਲ ਨੂੰ ਰੱਦ ਕਰਦੇ ਹੋਏ ਸਾਫ਼ ਕਹਿ ਦਿੱਤਾ ਹੈ ਕਿ ਖਡੂਰ ਸਾਹਿਬ ਤੋਂ ਵਲਟੋਹਾ ਨੂੰ ਸਮਰਥਨ ਨਹੀਂ ਦਿੱਤਾ ਜਾਵੇਗਾ। ਵਲਟੋਹਾ ਨੂੰ ਅਸੀਂ ਕੋਈ ਵੀ ਚੁਣੌਤੀ ਨਹੀਂ ਮੰਨਦੇ ਤੇ ਨਾਲ ਹੀ ਕਿਹਾ ਕਿ ਅਕਾਲੀ ਦਲ ਨੂੰ ਖਡੂਰ ਸਾਹਿਬ ਤੋਂ ਉਮੀਦਵਾਰ ਨਹੀਂ ਉਤਾਰਨਾ ਚਾਹੀਦਾ ਸੀ।
ਇਹ ਇਹ ਚੀਜ਼ ਹੈ ਕਿ ਜਿੱਦਾਂ ਮਾਨ ਸਾਹਿਬ ਨੇ ਫੈਸਲਾ ਲਿਆ, ਖੜੇ ਹੋਏ ਕੈਂਡੀਡੇਟ ਨੂੰ ਵਾਪਸ ਲਿਆ, ਉਹਨਾਂ ਤੇ ਜੇ ਖੜਾ ਕਰਨਾ ਸੀ ਉਹਨਾਂ ਨੂੰ ਪੰਥਕ ਦੇ ਵਡੇਰੇ ਹਿੱਤਾਂ ਲਈ ਇਹ ਚੀਜ਼ ਉਹਨਾਂ ਨੂੰ ਕੈਂਡੀਡੇਟ ਨਹੀਂ ਸੀ ਉਤਾਰਨਾ ਚਾਹੀਦਾ। ਜਿੱਥੋਂ ਤੱਕ ਜੇ ਉਹ ਸੱਚੇ ਸੁੱਚੇ ਕੋਈ ਬੰਦੀ ਸਿੰਘਾਂ ਦੀ ਕੋਈ ਗੱਲ ਕਰਨੀ ਚਾਹੁੰਦੇ ਆ, ਵਿਖਾਵਾ ਨਹੀਂ ਕਰਨਾ ਚਾਹੀਦਾ, ਦਿਲੋਂ ਕਰਨਾ ਚਾਹੁੰਦੇ ਹੁੰਦੇ ਤੇ ਇਦਾਂ ਨਹੀਂ ਸੀ ਕਰਦੇ। ਤੇ ਇਸ ਕਰਕੇ ਬਾਕੀ ਵੀ ਉਹ ਸਵੇਰੇ ਵੀ ਸਾਡੇ ਕੋਲ ਆਏ ਆ ਤੇ ਉਹਨਾਂ ਨੇ ਆ ਕੇ ਕਿਹਾ ਜੀ ਮੈਨੂੰ ਲੋਕ ਬੁਰਾ ਭਲਾ ਕਹਿ ਰਹੇ, ਤੇ ਮੈਂ ਸੇ ਬੁਰਾ ਭਲਾ ਕਹਿ ਰਹੇ, ਜਿਹੋ ਜਿਹਾ ਕੋਈ ਕਰਮ ਕਰੂਗਾ ਉਹੋ ਜਿਹਾ ਉਹ ਉਹਨੂੰ ਕਹਿਣਗੇ। ਅਸੀਂ ਤੇ ਕਿਸੇ ਨੂੰ ਨਹੀਂ ਕੁਛ, ਸਾਡੇ ਪਰਿਵਾਰ ਨੇ ਨਹੀਂ ਕਿਹਾ। ਤੁਸੀਂ ਕੱਲ੍ਹ ਅਨਾਉਂਸ ਹੁੰਦੇ ਆ ਸਾਡੇ ਪਰਿਵਾਰ ਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ।
ਤਾਂ ਜਦੋਂ ਅੰਮ੍ਰਿਤਪਾਲ ਦੇ ਪਰਿਵਾਰ ਨੇ ਵਲਟੋਹਾ ਦੀ ਅਪੀਲ ਨੂੰ ਰੱਦ ਕੀਤਾ ਤਾਂ ਇਸ ਦੇ ਬਾਅਦ ਵਲਟੋਹਾ ਦਾ ਬਿਆਨ ਵੀ ਆਇਆ।
ਦੇਖੋ, ਮੈਂ ਬੇਨਤੀ ਕਰਾਂ, ਮੈਂ ਤੇ ਹੱਥ ਜੋੜ ਸਕਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦਾ ਪਰਿਵਾਰ ਜਿਹੜਾ ਮੁੜ ਵਿਚਾਰ ਕਰੇ।
ਬੇਨਤੀ ਕਰ ਸਕਦਾ, ਤੇ ਸ਼ਾਇਦ ਉਹ ਇਹ ਸੋਚਣਗੇ ਵੀ ਫੈਸਲਾ ਉਹ ਕੀ ਲੈਂਦੇ ਆ, ਉਹਨਾਂ ਦੀ ਮਰਜ਼ੀ ਹੈ। ਤੇ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਵੀ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰੋ ਕਿ ਇਹਦਾ ਫਾਇਦਾ ਕੋਈ ਨਹੀਂ ਹੈ।
ਜ਼ਿਕਰਯੋਗ ਹੈ ਕਿ ਉਮੀਦਵਾਰੀ ਪੱਕੀ ਹੋਣ ਦੇ ਬਾਅਦ ਵਿਰਸਾ ਸਿੰਘ ਵਲਟੋਹਾ ਨੇ ਅੰਮ੍ਰਿਤਪਾਲ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਸੀ ਤੇ ਚੋਣ ਦੇ ਵਿੱਚ ਸਹਿਯੋਗ ਮੰਗਿਆ ਸੀ, ਤੇ ਇਸ ਦੇ ਨਾਲ ਹੀ ਹੁਣ ਸਪਸ਼ਟ ਹੋ ਗਿਆ ਕਿ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਮੈਦਾਨ ਦੇ ਵਿੱਚ ਨਿਤਰਨ ਜਾ ਰਹੇ ਨੇ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news eighteen punjab.
ਤੇ ਜ਼ਿਕਰ ਦਲਵੀਰ ਸਿੰਘ ਗੋਲਡੀ ਦਾ। ਦਲਵੀਰ ਸਿੰਘ ਗੋਲਡੀ ਜਿਹੜੇ ਪਾਰਟੀ ਤੋਂ ਨਾਰਾਜ਼ ਜਾਪ ਰਹੇ ਨੇ, ਉਹਨਾਂ ਦੀ ਇੱਕ ਸੋਸ਼ਲ ਮੀਡੀਆ ਪੋਸਟ ਨੇ ਕਾਫੀ ਚਰਚਾਵਾਂ ਛੇੜ ਦਿੱਤੀਆਂ ਨੇ। ਦਰਅਸਲ ਦਲਵੀਰ ਗੋਲਡੀ ਵੱਲੋਂ ਇੱਕ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਸਾਂਝੀ ਕੀਤੀ ਗਈ ਹੈ ਇੱਕ ਸ਼ਾਇਰੀ ਦੇ ਰੂਪ ਦੇ ਵਿੱਚ, ਔਰ ਉਸ ਦੇ ਵਿੱਚ ਉਹਨਾਂ ਨੇ ਇੱਕ ਨਵਾਂ ਰਾਹ ਚੁਣਨ ਦੀ ਗੱਲ ਕਹੀ ਹੈ। ਤਸਵੀਰ ਦੇ ਵਿੱਚ ਇੱਕ ਗੱਡੀ 'ਚ ਬੈਠੇ ਕਿਤੇ ਜਾ ਰਹੇ ਨੇ, ਉਹ ਤਸਵੀਰ ਲਾਈ ਹੈ ਔਰ ਥੱਲੇ ਲਿਖਿਆ ਹੈ, ਸੋਚਦੇ ਹਾਂ ਕੋਈ ਨਵਾਂ ਰਾਹ ਬਣਾ ਲਈਏ, ਕਿੰਨਾ ਚਿਰ ਉਹੀ ਪੁਰਾਣੇ ਰਾਹ ਲੱਭਦੇ ਰਵਾਂਗੇ। ਸੋ ਦਰਅਸਲ ਦਲਵੀਰ ਗੋਲਡੀ ਪਿਛਲੇ ਦਿਨੀ ਲਾਈਵ ਵੀ ਹੋਏ ਸੀ ਔਰ ਉਸ ਮੌਕੇ ਤੇ ਵੀ ਉਹਨਾਂ ਦਾ ਦਰਦ ਛਲਕਿਆ ਸੀ, ਕਿਉਂਕਿ ਪਾਰਟੀ ਨੇ ਟਿਕਟ ਨਹੀਂ ਦਿੱਤੀ, ਪਾਰਟੀ ਨੇ ਸੁਖਪਾਲ ਖਹਿਰਾ ਨੂੰ ਸੰਗਰੂਰ ਭੇਜ ਦਿੱਤਾ। ਗੋਲਡੀ ਟਿਕਟ ਦੀ ਆਸ ਦੇ ਵਿੱਚ ਬੈਠੇ ਸੀ ਤਾਂ ਖਹਿਰਾ ਦੇ ਆਉਣ ਨਾਲ ਉਹ ਆਸ ਟੁੱਟ ਗਈ। ਬੇਸ਼ੱਕ ਖਹਿਰਾ ਜਾਂ ਹੋਰ ਲੀਡਰ ਜਿਹੜੇ ਨੇ ਉਹ ਗੋਲਡੀ ਦੇ ਘਰ ਜਾ ਕੇ ਆਏ ਨੇ ਪਿਛਲੇ ਦਿਨਾਂ ਦੇ ਵਿੱਚ, ਔਰ ਇਹ ਸਮਝਿਆ ਜਾ ਰਿਹਾ ਸੀ ਕਿ ਗੋਲਡੀ ਮੰਨ ਗਏ ਨੇ, ਪਰ ਉਹਨਾਂ ਦੀ ਨਵੀਂ ਪੋਸਟ ਨੇ ਇਹ ਚਰਚਾਵਾਂ ਫਿਰ ਛੇੜ ਦਿੱਤੀਆਂ ਨੇ ਕਿ ਗੋਲਡੀ ਹੁਣ ਕਿਹੜਾ ਰਾਹ ਅਖਤਿਆਰ ਕਰ ਰਹੇ ਨੇ। ਸੁਖਪਾਲ ਖਹਿਰਾ ਦਾ ਵੀ ਇਸ ਬਾਬਤ ਬਿਆਨ ਆਇਆ ਕਿ ਉਹਨਾਂ ਕਿਹਾ ਕਿ ਜੇ ਗੋਲਡੀ ਪਾਰਟੀ ਛੱਡ ਕੇ ਜਾਂਦਾ ਹੈ ਤਾਂ ਇਹ ਇੱਕ ਵੱਡੀ ਰਾਜਨੀਤਿਕ ਗਲਤੀ ਹੋਏਗੀ। ਸੁਖਪਾਲ ਖਹਿਰਾ ਨੇ ਕਿਹਾ ਕਿ ਕਾਂਗਰਸ ਨੇ ਗੋਲਡੀ ਨੂੰ ਕਈ ਵਧੀਆ ਮੌਕੇ ਦਿੱਤੇ ਨੇ, ਵੋਟ ਵਿਅਕਤੀ ਨੂੰ ਨਹੀਂ ਪੈਂਦੀ, ਵੋਟ ਪਾਰਟੀ ਨੂੰ ਪਵੇਗੀ। ਉਹਨਾਂ ਕਿਹਾ ਕਿ ਪਹਿਲਾਂ ਵੀ ਕਈ ਕਾਂਗਰਸ ਨੂੰ ਛੱਡ ਕੇ ਚਲੇ ਗਏ।
ਕਾਂਗਰਸ ਨੇ ਬੜੇ ਸਮੇਂ ਸਿਰ ਐਮਐਲਏ ਬਣਾ ਕੇ ਉਤਾਰਿਆ ਵਾ। He has been rewarded very adequately for his by the Congress party, ਔਰ ਉਹ ਉਹਨਾਂ ਦਾ ਪਿਛਲਾ ਟਰੈਕ ਰਿਕਾਰਡ ਵੀ ਬੜਾ ਪ੍ਰੋ ਕਾਂਗਰਸ ਤੇ ਕਾਂਗਰਸ ਪ੍ਰਤੀ ਵਫਾਦਾਰੀ ਦਾ ਰਿਹਾ ਵਾ। ਮੇਰਾ ਨਹੀਂ ਖਿਆਲ ਕਿ ਇਸ ਤਰ੍ਹਾਂ ਦੀ ਗਲਤੀ ਕਰਨਗੇ। It will be a blunder. ਮੇਰਾ ਨਹੀਂ ਖਿਆਲ ਕਰਨਗੇ। ਮੈਂ ਹਲੇ ਮੇਰਾ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ ਸਵੇਰ ਦਾ, ਅੱਜ ਦਾ। ਤਾਂ ਮੇਰਾ ਅਗਰ ਇਸ ਤਰ੍ਹਾਂ ਦੀ ਕੋਈ ਗਲਤੀ ਕਰਨਗੇ ਤਾਂ ਇਹ ਬੜਾ ਵੱਡਾ ਪੋਲੀਟੀਕਲ ਬਲੰਡਰ।
ਹਾਲਾਂਕਿ ਸੁਖਪਾਲ ਸਿੰਘ ਖਹਿਰਾ ਵੀ ਕਾਂਗਰਸ ਛੱਡ ਕੇ ਚਲੇ ਗਏ ਸੀ, ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜਿਆ ਸੀ, ਜਿੱਤ ਵੀ ਗਏ ਸੀ, ਆਪੋਜੀਸ਼ਨ ਲੀਡਰ ਰਹੇ, ਪਰ ਬਾਅਦ ਦੇ ਵਿੱਚ ਨਾਰਾਜ਼ਗੀਆਂ ਦੇ ਚੱਲਦੇ ਵਾਪਸ ਕਾਂਗਰਸ ਚ ਆਏ ਤੇ ਕਾਂਗਰਸ ਨੇ ਫਿਰ ਉਹਨਾਂ ਨੂੰ ਟਿਕਟ ਨਾਲ ਨਵਾਜ਼ਿਆ। ਅਗਲੀ ਖਬਰ ਦਾ ਰੁਖ ਕਰਦੇ ਹਾਂ, ਸਿੱਧੂ ਮੂਸੇਵਾਲਾ ਦੇ ਪਿਤਾ ਨੂੰ ਪ੍ਰਤਾਪ ਬਾਜਵਾ ਮਿਲਣ ਪਹੁੰਚੇ ਨੇ। ਬਲਕੌਰ ਸਿੰਘ ਸਿੱਧੂ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਦੀ ਮੁਲਾਕਾਤ ਚੱਲ ਰਹੀ ਹੈ। ਜੀਤਮਿੰਦਰ ਸਿੱਧੂ ਜਿਹੜੇ ਬਠਿੰਡਾ ਤੋਂ ਕੈਂਡੀਡੇਟ ਨੇ ਕਾਂਗਰਸ ਦੇ, ਉਹ ਵੀ ਪ੍ਰਤਾਪ ਬਾਜਵਾ ਦੇ ਨਾਲ ਮੌਜੂਦ ਨੇ। ਦਰਅਸਲ ਬਲਕੌਰ ਸਿੰਘ ਸਿੱਧੂ ਪਿਛਲੇ ਦਿਨੀ ਇਹ ਚਰਚਾਵਾਂ ਨੇ ਉਹਨਾਂ ਬਾਰੇ ਕਿ ਉਹ ਆਜ਼ਾਦ ਤੌਰ ਤੇ ਚੋਣ ਲੜ ਸਕਦੇ ਨੇ, ਆਜ਼ਾਦ ਉਮੀਦਵਾਰ ਵਜੋਂ ਬਠਿੰਡਾ ਲੋਕ ਸਭਾ ਦੀਆਂ ਨਾਮਜ਼ਦਗੀਆਂ ਭਰ ਸਕਦੇ ਨੇ। ਇਹ ਖਬਰਾਂ ਆਈਆਂ ਸੀ ਕਿ ਉਹਨਾਂ ਨੇ ਆਪਣੇ ਵਕੀਲਾਂ ਨੂੰ ਕਹਿ ਦਿੱਤਾ, ਇਸ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ ਔਰ ਇਸੇ ਵਿੱਚ ਪ੍ਰਤਾਪ ਸਿੰਘ ਬਾਜਵਾ ਤੇ ਜੀਤ ਮਹਿੰਦਰ ਸਿੱਧੂ ਅੱਜ ਬਲਕੌਰ ਸਿੰਘ ਸਿੱਧੂ ਨੂੰ ਮਿਲਣ ਉਹਨਾਂ ਦੇ ਘਰ ਪਹੁੰਚੇ ਨੇ। ਇਸ ਵੇਲੇ ਇਹ ਮੁਲਾਕਾਤ ਚੱਲ ਰਹੀ ਹੈ। ਮੂਸਾ ਪਿੰਡ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਜੋ ਹਵੇਲੀ ਹੈ, ਉੱਥੇ ਇਹ ਮੁਲਾਕਾਤ ਹੋ ਰਹੀ ਹੈ। ਪ੍ਰਤਾਪ ਬਾਜਵਾ ਪਹੁੰਚੇ ਹੋਏ ਨੇ, ਕਾਂਗਰਸ ਦੇ ਹੋਰ ਜਿਹੜੇ ਲੋਕਲ ਲੀਡਰ ਨੇ ਉਹ ਵੀ ਮੌਜੂਦ ਨੇ ਔਰ ਜੀਤ ਮਹਿੰਦਰ ਸਿੱਧੂ ਵੀ ਪਹੁੰਚੇ ਹੋਏ ਨੇ ਸਿੱਧੂ ਮੂਸੇਵਾਲਾ ਦੀ ਹਵੇਲੀ ਬਲਕੌਰ ਸਿੰਘ ਸਿੱਧੂ ਹੋਰਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ। ਸੋ ਪਿਛਲੇ ਦਿਨੀ ਵੀ ਜੀਤ ਮਹਿੰਦਰ ਸਿੱਧੂ ਦੇ ਨਾਲ ਮੁਲਾਕਾਤ ਹੋਈ ਸੀ ਬਲਕੌਰ ਸਿੰਘ ਸਿੱਧੂ ਹੋਰਾਂ ਦੀ ਔਰ ਕੁਝ ਮਨਮੁਟਾਵ ਦੀਆਂ ਖਬਰਾਂ ਵੀ ਆਈਆਂ ਸੀ। ਸਾਡੇ ਸਹਿਯੋਗੀ ਬਲਦੇਵ ਸ਼ਰਮਾ ਜੁੜੇ ਨੇ ਹੋਰ ਗੱਲਬਾਤ ਦੇ ਲਈ। ਬਲਦੇਵ, ਕੀ ਇਹ ਮੰਨਿਆ ਜਾਵੇ ਪਿਛਲੇ ਦਿਨੀ ਇਹ ਚਰਚਾਵਾਂ ਸੀ ਕਿ ਜੀਤ ਮਹਿੰਦਰ ਸਿੱਧੂ ਨਾਲ ਕੋਈ ਨਾਰਾਜ਼ਗੀ ਹੋਈ ਹੈ ਔਰ ਉਸੇ ਨਾਰਾਜ਼ਗੀ ਦੇ ਚੱਲਦੇ ਬਲਕੌਰ ਸਿੰਘ ਹੋਰਾਂ ਨੇ ਆਜ਼ਾਦ ਚੋਣ ਲੜਨ ਦਾ ਫੈਸਲਾ ਲਿਆ, ਕੀ ਇਸ ਨੂੰ ਮਨ ਮਨਾਉਣ ਦੀ ਕੋਸ਼ਿਸ਼ ਸਮਝਿਆ ਜਾ ਰਿਹਾ ਅੱਜ ਦੀ ਮੁਲਾਕਾਤ ਨੂੰ ਫਿਰ?
ਬਿਲਕੁਲ ਵਿਜੇ, ਪ੍ਰਤਾਪ ਬਾਜਵਾ ਤੇ ਜੀਤਮਹਿੰਦਰ ਸਿੱਧੂ ਦੀ ਬੰਦ ਕਮਰੇ ਦੇ ਵਿੱਚ ਮੀਟਿੰਗ ਚੱਲ ਰਹੀ ਹੈ ਤੇ ਇਸ ਤੋਂ ਸਾਫ਼ ਪਤਾ ਲੱਗਦਾ ਕਿ ਜਦੋਂ ਜੀਤਮਹਿੰਦਰ ਸਿੱਧੂ ਹਵੇਲੀ ਆ ਗਏ ਹੈ ਤਾਂ ਨਾਲ ਤੋਰਨ ਦੀ ਕਿਤੇ ਨਾ ਕਿਤੇ ਗੱਲ ਹੈ ਜਿਹੜੀ ਜ਼ਰੂਰ ਚੱਲ ਰਹੀ ਹੈ ਤੇ ਆਪਣੀਆਂ ਸ਼ਰਤਾਂ ਬਲਕੌਰ ਸਿੰਘ ਦੱਸ ਰਹੇ ਆ ਉਹਨਾਂ ਨੂੰ ਕਿ ਕਿਸ ਕਰਕੇ ਨਾਰਾਜ਼ਗੀ ਸੀ ਤੇ ਖਾਸ ਤੌਰ ਤੇ ਜਿਹੜਾ ਸੂਤਰਾਂ ਨੇ ਦੱਸਿਆ ਕਿ ਜ਼ਿਲ੍ਹਾ ਪ੍ਰਧਾਨ ਨੂੰ ਲੈ ਕੇ ਤੇ ਉਹਨਾਂ ਦੇ ਹਲਕੇ ਨੂੰ ਲੈ ਕੇ ਉਹਨਾਂ ਦੇ ਪ੍ਰਤੀ ਨਾਰਾਜ਼ਗੀ ਹੈ ਜਿਹੜੀ ਪਾਈ ਜਾ ਰਹੀ ਸੀ ਤੇ ਉਹ ਨਾਰਾਜ਼ਗੀ ਦੂਰ ਕਰਨ ਦੇ ਲਈ ਉਹਨਾਂ ਨੇ ਇੱਕ ਰਸਤਾ ਇਹ ਵੀ ਇਖਤਿਆਰ ਕੀਤਾ ਸੀ ਕਿ ਕਾਗਜ਼ ਤਿਆਰ ਕਰਵਾ ਲਏ ਸੀ। ਉਸ ਤੋਂ ਬਾਅਦ ਹਾਈ ਕਮਾਂਡ ਨਾਲ ਸੰਪਰਕ ਹੁੰਦਾ ਹੈ ਅਤੇ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਕੋਈ ਅਹੁਦਾ ਹੈ ਜਿਹੜਾ ਸਰਕਾਰ ਆਉਣ ਤੇ ਦਿੱਤਾ ਜਾ ਸਕਦਾ, ਤਾਂ ਉਹ ਤਮਾਮ ਗੱਲਾਂ ਤੇ ਗੱਲਬਾਤ ਹਵੇਲੀ ਦੇ ਅੰਦਰ ਚੱਲ ਰਹੀ ਹੈ ਮੀਟਿੰਗ, ਤੇ ਉਸ ਤੋਂ ਬਾਹਰ ਜਦੋਂ ਆਉਣਗੇ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਆਖਿਰ ਕੀ ਗੱਲਬਾਤ ਹੋਈ ਹੈ ਤੇ ਕਿਹੜੀ ਕੰਡੀਸ਼ਨਾਂ ਤੇ ਬਲਕੌਰ ਸਿੰਘ ਨਾਲ ਤੁਰਦੇ ਆ।
ਔਰ ਬਲਦੇਵ, ਇਹ ਵੀ ਚਰਚਾਵਾਂ ਚੱਲੀਆਂ ਸੀ ਪਿਛਲੇ ਦਿਨੀ ਕਿ ਬਲਕੌਰ ਸਿੰਘ ਸਿੱਧੂ ਨੂੰ ਟਿਕਟ ਵੀ ਕਾਂਗਰਸ ਦੇ ਸਕਦੀ ਹੈ ਜਾਂ ਜੀਤ ਮਹਿੰਦਰ ਸਿੱਧੂ ਦੀ ਟਿਕਟ ਰਿਪਲੇਸ ਹੋ ਸਕਦੀ ਹੈ, ਕੀ ਇਹਦੇ 'ਚ ਕੋਈ ਸੱਚਾਈ ਹੈ?
ਦੇਖੋ, ਬਿਲਕੁਲ ਇਹ ਖਬਰਾਂ ਵੀ ਆਈਆਂ ਸੀ, ਪਰ ਸਾਫ਼ ਕਰ ਦਿੱਤਾ ਸੀ ਕਾਂਗਰਸ ਨੇ ਕਿ ਜੀਤ ਮਹਿੰਦਰ ਸਿੱਧੂ ਦੀ ਟਿਕਟ ਨਹੀਂ ਬਦਲੀ ਜਾਵੇਗੀ, ਕਿਉਂਕਿ ਬਲਕੌਰ ਸਿੰਘ ਨੂੰ ਪਹਿਲਾਂ ਹੀ ਇਹ ਪੇਸ਼ਕਸ਼ ਕੀਤੀ ਸੀ ਟਿਕਟ ਦੀ, ਉਸ ਸਮੇਂ ਉਹਨਾਂ ਨੇ ਨਾ ਕਰ ਦਿੱਤੀ ਸੀ ਚੋਣ ਲੜਨ ਤੋਂ, ਤਾਂ ਉਸ ਤੋਂ ਬਾਅਦ ਹੀ ਅਗਲਾ ਜਿਹੜਾ ਉਮੀਦਵਾਰ ਹੈ ਕਾਂਗਰਸ ਨੇ ਐਲਾਨ ਕੀਤਾ ਸੀ। ਤੇ ਹੁਣ ਜਦੋਂ ਬਲਕੌਰ ਸਿੰਘ ਕਿਤੇ ਨਾ ਕਿਤੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਦੀ ਗੱਲ ਕਹਿੰਦੇ ਆ, ਤਾਂ ਉਹ ਆਪਸੀ ਮਨ ਮੁਟਾਵ ਹੈ ਜਿਹੜਾ ਉਹ ਸੀਗਾ, ਪਰ ਲੱਗ ਰਿਹਾ ਹੈ ਕਿ ਅਜਿਹਾ ਕਦਮ ਬਲਕੌਰ ਸਿੰਘ ਨਹੀਂ ਉਠਾਉਣਗੇ।
ਹੂੰ ਠੀਕ ਹੈ, ਧੰਨਵਾਦ ਬਲਦੇਵ ਇਸ ਜਾਣਕਾਰੀ ਦੇ ਲਈ। ਤਾਂ ਮੁਲਾਕਾਤ ਚੱਲ ਰਹੀ ਹੈ, ਮੀਟਿੰਗ ਚੱਲ ਰਹੀ ਹੈ, ਪ੍ਰਤਾਪ ਸਿੰਘ ਬਾਜਵਾ ਪਹੁੰਚੇ ਨੇ ਔਰ ਕੋਸ਼ਿਸ਼ ਹੈ ਬਲਕੌਰ ਸਿੰਘ ਸਿੱਧੂ ਨੂੰ ਮਨਾਉਣ ਦੀ ਕਿ ਉਹ ਆਜ਼ਾਦ ਤੌਰ ਤੇ ਖੜੇ ਨਾ ਹੋਣ ਔਰ ਕਾਂਗਰਸ ਪਾਰਟੀ ਦੇ ਉਮੀਦਵਾਰ ਜੀਤਮਹਿੰਦਰ ਸਿੱਧੂ ਦੀ ਸਪੋਰਟ ਕਰਨ। ਸੋ ਮੁਲਾਕਾਤ ਤੋਂ ਬਾਅਦ ਸਪਸ਼ਟ ਹੋ ਪਾਵੇਗਾ ਕਿ ਉਹ ਬਲਕੌਰ ਸਿੰਘ ਸਿੱਧੂ ਨੂੰ ਮਨਾਉਣ 'ਚ ਕਾਮਯਾਬ ਹੁੰਦੇ ਨੇ ਜਾਂ ਨਹੀਂ।